ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੈੱਡਫੋਨ ਲਗਾ ਕੇ ਹੀ ਮੇਰੀ ਵੀਡੀਓ ਦੇਖੋ। ਮੇਰੀ ਵੀਡੀਓ 'ਚ ਕੁਝ ਵੀ ਐਸਾ ਨਹੀਂ ਹੈ ਕਿ ਤੁਸੀਂ ਫੈਮਿਲੀ 'ਚ ਬਹਿ ਕੇ ਜਾਂ ਬੱਚਿਆਂ ਨਾਲ ਬਹਿ ਕੇ ਦੇਖ ਸਕੋ। ਇਹ ਹੁੰਦਾ ਡਿਸਕਲੇਮਰ, ਜਿਹੜਾ ਮੈਂ ਆਲਮੋਸਟ ਹਰ ਵੀਡੀਓ 'ਚ ਬੋਲ ਕੇ ਜਾਂ ਲਿਖ ਕੇ ਦਿੰਨੀ ਆ।
ਮਾਰਨ ਲੱਗ ਗਈ, ਮੈਂ ਤਾਂ ਮਸਾਂ ਫੜੀ ਹੈਗੀ।
ਚੂਹੀਆਂ ਫੜਨ ਨੂੰ ਰੱਖਿਆ ਸੀ, ਕਿੱਥੇ ਪਾਲਣ ਲੱਗ ਗਏ ਆਪਾਂ ਚੂਹੀ।
ਨਹੀਂ, ਫਿਰ ਇਹ ਬੱਚਾ ਨਾ ਵਿਚਾਰਾ। ਉਹ ਚਲ ਗਈ, ਉਹ ਚਲ ਗਈ, ਚਲ ਗਈ ਨਾ ਉਹਦੇ। ਤੂੰ ਕਹਿੰਦੀ ਚੜ੍ਹਦੀ ਨਹੀਂ, ਹੁਣ ਚੜ ਕੇ ਬੈਠੂਗੀ।
ਹਾਂ, ਹੁਣ ਠੀਕ ਆ, ਹੁਣ ਥੋੜੀ ਨਾ ਤੁਰ ਫਿਰ ਰਹੀ ਹੈਗੀ ਇਹ।
ਅੱਗੇ ਹਰਮਨ ਦੁੱਧ ਪਿਆ ਨਹੀਂ ਗਿਆ ਤੂੰ ਬੇਟੀ।
ਇਹ ਕੰਮ ਭੈਣ ਜੀ ਤੁਹਾਡਾ ਬਹੁਤ ਤਾਰੀਫ ਦੇ ਲਾਇਕ ਹੈਗਾ। ਇਸ ਚੀਜ਼ ਲਈ ਤੁਹਾਡੀ ਦਿਲੋਂ ਇੱਜ਼ਤ ਕਰਦੀ ਹਾਂ, ਜਿਹੜਾ ਤੁਸੀਂ ਜਾਨਵਰਾਂ ਨਾਲ ਇੰਨਾ ਪ੍ਰੇਮ ਪਿਆਰ ਕਰਦੇ ਹੋ। ਦਿਲ ਤੁਹਾਡਾ ਬਹੁਤ ਵੱਡਾ ਹੈ ਇਹਨਾਂ ਜਾਨਵਰਾਂ ਲਈ। ਬਹੁਤ ਰਿਸਪੈਕਟ ਹੈ ਭੈਣ ਜੀ, ਬਹੁਤ ਸੀਰੀਅਸਲੀ। ਦਿਲ ਬੜਾ, ਰੂਹ ਬੜੀ ਖੁਸ਼ ਹੁੰਦੀ ਹੈ ਅੰਦਰੋਂ ਆਤਮਾ, ਜਦ ਮੈਂ ਤੁਹਾਡੀ ਇਦਾਂ ਦੀ ਵੀਡੀਓਜ਼ ਦੇਖਦੀ ਹਾਂ ਜਿੱਥੇ ਤੁਸੀਂ ਆ ਚੂਹੇ ਨਾਲ ਇੱਕ ਪਾਸੇ ਤੁਸੀਂ ਦੁੱਧ ਪਿਲਾ ਰਹੇ ਸੀ ਕਾਟਨ ਦੇ ਨਾਲ ਨਾ ਚੂਹੇ ਨੂੰ, ਤੇ ਬੜੀ ਰੂਹ ਖੁਸ਼ ਹੁੰਦੀ ਹੈ। ਪਰ ਭੈਣ ਜੀ, ਜਿਹੜੀ ਇਹ ਕੁਛ ਕੁ ਤੁਹਾਡੀ ਹਰਕਤਾਂ ਜਿਹਦੇ ਉੱਤੇ ਮੈਂ ਅੱਗੇ ਗੱਲ ਕਰਨੀ ਹੈ, ਉਹਦੇ ਲਈ ਮੈਂ ਕੋਈ ਰਿਸਪੈਕਟ ਤੁਹਾਨੂੰ ਸ਼ਾਇਦ ਨਾ ਦੇ ਸਕਾਂ। ਸੋ ਇਸ ਕੰਮ ਲਈ ਦਿਲੋਂ ਰਿਸਪੈਕਟ ਹੈ ਜੀ। ਜਿਹੜੀ ਤੁਸੀਂ ਆਪਣੀ ਵੀਡੀਓ ਦੇ ਵਿੱਚ, ਆਹ ਵਾਲੀ ਵੀਡੀਓ ਦੇ ਵਿੱਚ ਜਿਹੜੀ 1.7K view ਲਿਖਿਆ ਨਾ, ਤੇ ਇੱਕ ਦਿਨ ਪਹਿਲੇ ਵੀਡੀਓ ਆਈ ਹੈ ਤੁਹਾਡੀ, ਉਹਦੇ ਵਿੱਚ ਜਿਹੜੀ ਤੁਸੀਂ ਚਵਲ ਮਾਰੀ ਹੈ, ਜਿਹੜੀ ਬੁੰਡ ਮਰਾਈ ਹੈ, ਇਸ ਗੱਲ ਨੂੰ ਕਹਿ ਕੇ, ਚੱਲ ਠੀਕ ਹੈ, ਤੇਰੇ ਵਿਚਾਰ ਹੈ ਭੈਣ ਜੀ, ਤਾਂ I agree ਹੈ, ਰਿਸਪੈਕਟ ਕਰਦਾ ਤੁਹਾਡੇ ਵਿਚਾਰਾਂ ਦੀ, ਲੇਕਿਨ ਜਿਹੜਾ ਤੁਸੀਂ ਝੂਠ ਮਾਰਿਆ ਕਿ ਸਭ ਤੋਂ ਪਹਿਲਾਂ ਰਿੰਪਲ ਨੇ ਗਾਲਾਂ ਕੱਢੀਆਂ, ਉਸ ਲਾਈਨ 'ਚ ਤੁਸੀਂ ਜਿੱਦਾਂ ਘੁਰੇੜ ਕੇ ਗੱਲ ਕਹੀ।
ਦੀ ਹੈਗੀ। ਫਿਰ ਗੰਦੀਆਂ ਗਾਲਾਂ ਤੁਸੀਂ ਕੱਢ ਰਹੇ ਹੋ, ਤੁਹਾਨੂੰ ਤਾਂ ਆਪ ਨੂੰ ਹੁਣ ਤੁਹਾਨੂੰ ਸ਼ਰਮ ਨਹੀਂ ਆਉਂਦੀ ਇੱਥੇ ਗਾਲਾਂ ਕੱਢਦਿਆਂ ਨੂੰ, ਹਨਾ? ਮੈਂ ਰਿੰਪਲ ਨੂੰ ਕਹਿੰਦੀ, ਪਹਿਲਾਂ ਰਿੰਪਲ ਗਾਲਾਂ ਕੱਢ ਰਿਹਾ ਬਹੁਤ ਗੰਦੀਆਂ। ਤੇਰੇ ਬਲੌਗ ਆ, ਤੇਰੇ ਅਸੀਂ ਰੋਮਾਂਚਕ ਜਾਂ ਰੋਸਟਰ ਅਸੀਂ ਵੀ ਦੇਖਦੇ ਆ, ਸਾਡੇ ਬੱਚੇ ਵੀ ਦੇਖਦੇ ਆ, ਸਾਡੇ ਮੰਮੀ ਹੁਣੀ ਵੀ ਦੇਖਦੇ ਆ, ਹਨਾ? ਹਰ ਗੱਲ ਤੇ ਤੁਸੀਂ ਇੱਕੋ ਹੀ ਕਾ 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 ਲਾਈ ਹੈ। ਤੁਸੀਂ ਕਿਉਂ ਗਾਲਾਂ ਇੰਨੇ ਗੰਦਾ ਕਰ? ਬਿਨਾਂ ਗਾਲਾਂ ਤੋਂ ਵੀ ਤੁਸੀਂ ਰੋਮਾਂਚਕ ਬਣਾ ਸਕਦੇ ਹੋ, ਬਿਨਾਂ ਗਾਲਾਂ ਤੋਂ ਵੀ ਤੁਸੀਂ ਰੋਸਟ ਕਰ ਸਕਦੇ ਹੋ, ਹਨਾ? ਪਹਿਲ ਤੇਰੀ ਆ ਗਾਲਾਂ ਦੀ, ਤਾਂ ਕਰਕੇ ਰੋਮੀ ਗਾਲਾਂ ਕੱਢੀ ਜਾਂਦਾ ਗਾ। ਪਰ ਮੈਂ ਦੋਨਾਂ ਨੂੰ ਇਹ ਕਹੂੰਗੀ ਵੀ ਗਾਲਾਂ ਨਾ ਕੱਢੋ, ਸਾਰੀ ਫੈਮਿਲੀ ਸਾਡੀ ਤੁਹਾਡੇ ਬਲੌਗ ਦੇਖਦੀ ਆ।
ਤੇ ਜਿਹੜਾ ਰੋਮੀ ਨੇ, ਰਿੰਪਲ ਨੇ ਸਿਰਫ ਗਿਣ ਕੇ ਦੋ ਗਾਲਾਂ, ਭੈਣ ਚੋਦਾ ਕੂਸਾ, ਭੈਣ ਚੋਦਾ ਕੂਸਾ, ਇਹ ਆ ਸਿਰਫ ਦੋ ਵਰਡ ਵਰਤੇ। ਔਰ ਜਰਾ ਨਾ ਆਪਦੇ ਆ ਟੋਪੇ ਦੇ ਲਾਈਵ ਨੂੰ ਜਰਾ ਧਿਆਨ ਨਾਲ ਦੇਖ, 42 ਮਿੰਟ 45 ਸੈਕਿੰਡ, 55 ਸੈਕਿੰਡ ਕਰਕੇ ਇਹਨੇ ਲਗਾਤਾਰ ਜ਼ਿੰਦਗੀ ਦੁਨੀਆ ਜਹਾਨ ਦਾ ਗੰਦ ਵਟਿਆ, ਦੁਨੀਆ ਜਹਾਨ ਦਾ ਗੰਦ। ਕਿਹਨੂੰ? ਰਿੰਪਲ ਨੂੰ। ਜਰਾ ਨਾ ਅੱਖਾਂ ਖੋਲ ਕੇ ਦੇਖ। ਔਰ ਕੁੱਕੀ ਭੈਣ ਜੀ ਦਾ ਆਪਣੀ ਇਸ ਵੀਡੀਓ 'ਚ ਕਹਿਣਾ ਹੈ ਕਿ ਮੰਗ ਲਿਆ ਤਾਂ ਫਿਰ ਕੀ ਹੋ ਗਿਆ? ਤੂੰ ਤਾਂ ਇਸ ਚੀਜ਼ ਨੂੰ ਹਾਮੀ ਭਰੇਂਗੀ। ਤੂੰ ਤਾਂ ਉਹ ਤਾਂ ਸਬਸਕ੍ਰਾਈਬਰਾਂ ਤੋਂ ਮੰਗਦਾ, ਤੂੰ ਬੈਠੀ ਇੱਥੇ ਲਾਈਵ ਆਪਣਾ ਭੋਸੜਾ ਖੋਲ ਕੇ ਲੋਕਾਂ ਨੂੰ ਕਹਿੰਦੀ, ਆ ਲਓ ਮੇਰਾ ਬੈਂਕ ਖਾਤਾ, ਆ ਲਓ ਮੇਰਾ ਫਲਾਨਾ, ਆ ਲਓ।
ਤੇ ਮੈਂ 50,000 ਰੁਪਏ ਸੈਂਡ ਕਰੂੰਗਾ। ਆਈਡੀ ਦਾ ਮੈਨੂੰ ਹੁਣ ਤੁਹਾਡਾ ਪਤਾ ਨਹੀਂ ਹੈਗਾ। ਉਰਵਸ਼ੀ, ਮੇਰੀ ਕਾਪੀ ਚੱਕੀ, ਇੱਥੋਂ ਬੈਂਕ ਅਕਾਊਂਟ ਦੀ, ਬੈਂਕ ਅਕਾਊਂਟ ਮੰਗਦਾ। ਆ ਦੇਖੋ ਜੀ, ਮੈਂ ਤੁਹਾਨੂੰ ਸੈਂਡ ਕਰਦੀ ਹਾਂ ਮੇਰਾ ਅਕਾਊਂਟ ਨੰਬਰ। ਆਇਆ। 136 ਹੈ ਜਿਹਦੇ ਪਿੱਛੇ 65271057136। ਲਓ ਜੀ, ਗੁਰਦੂਤ ਜੀ ਕਰਤਾ।
ਕੋਈ ਅੰਕਲ ਆ ਅਕਾਊਂਟ ਨੰਬਰ ਮੰਗਦੇ ਆ। ਹਾਂ, ਦੇ ਤਾ, ਕੋਈ ਨਹੀਂ।
ਢਿਮਕਣਾ, ਇਹ ਤਾਂ ਤੇਰੀ ਕਰਤੂਤ ਹੈ। ਹੈਂ ਭੈਣ ਚੋਦ, ਕਿੱਦਾਂ ਚੂਤੀਆਂ ਬਣਾਉਂਦੀ ਹੈ। ਆ ਦੇਖਿਆ ਨਾ, ਇਹ ਕੀ ਕਰਦੀ ਫਿਰਦੀ ਸੀਗੀ ਕੁਛ ਟਾਈਮ ਪਹਿਲਾਂ। ਇਹ ਹੈ ਇਹਦੀ ਅਸਲੀਅਤ, ਚੋਰ ਚੋਰ ਮਸੇਰੇ ਭਾਈ ਭੈਣ, ਇਹ ਹੈ ਨਾ ਦੋਨਾਂ ਦੀ ਅਸਲੀਅਤ। ਤਾਈਂ ਉਹਨੂੰ ਚੰਗਾ ਲੱਗਦਾ ਪਿਆ ਰੋਮੀ। ਇਹਦੀ ਕਰਤੂਤਾਂ ਘੱਟੋ ਘੱਟ ਐਡਾ ਤਾਂ ਬੁੰਡ 'ਚ ਗੂੰ ਰੱਖੋ ਨਾ। ਸਹੀ ਨੂੰ ਸਹੀ, ਗਲਤ ਨੂੰ ਗਲਤ ਕਹਿੰਦਾ। ਮੈਂ ਰੋਮੀ ਨੂੰ ਬਹੁਤ, ਇਹਦੀ ਹਰ ਇੱਕ ਵੀਡੀਓ ਦੇਖੀ ਹੋਈ ਹੈ। ਮੈਂ ਹਮੇਸ਼ਾ ਲਾਈਕ ਕਰਨਾ ਇਹਦੀ ਵੀਡੀਓ YouTube ਦੇ ਉੱਤੇ, ਹਮੇਸ਼ਾ ਸ਼ੇਅਰ ਕਰਨੀ, ਕਿਉਂਕਿ ਮੈਨੂੰ ਵਧੀਆ ਲੱਗਦਾ ਸੀ ਦੇਖਣਾ। ਪਰ ਹੁਣ ਮੈਂ ਸਰ ਤੇ ਮੇਰੇ ਅੱਖਾਂ ਤੇ ਪੱਟੀ ਥੋੜੀ ਨਾ ਪਈ ਹੋਈ ਹੈ, ਸਰ ਤੇ ਬੋਝਾ ਥੋੜੀ ਨਾ ਕਿ ਨਹੀਂ ਜੀ ਨਹੀਂ, ਮੈਂ ਇਹਨੂੰ ਚੰਗਾ ਹੀ ਕਹਿਣਾ ਵਾ, ਚੰਗਾ ਹੀ ਕਵਾਂਗੀ। ਕਿਉਂ ਬਈ? ਕੱਲ ਨੂੰ ਕਿ ਇਹਦੇ ਕੋਲ ਗਲਤੀ ਨਹੀਂ ਹੋ ਸਕਦੀ ਕਿਆ? ਇਹ ਇਨਸਾਨ ਹੈ, ਕੋ ਹੋ ਗਈ ਗਲਤੀ। ਹੁਣ ਵਧਾ ਕੇ ਆਪਣੀ ਕਾਲੀ ਕਰਤੂਤਾਂ ਨੂੰ ਹੋਰ ਨਿਖਾਰਦਾ ਪਿਆ ਦੁਨੀਆ ਅੱਗੇ ਕਿ ਮੈਂ ਕਿੰਨਾ ਗੰਦਾ ਹੈਗਾ। ਔਰ ਇਹ ਕੁੱਕੀ ਦਾ ਤਾਂ ਕਹਿਣਾ ਹੀ ਕਿਆ, ਇਹ ਹਰਾਮ ਜਾਦੀ ਜਿੱਥੇ ਦੇਖਦੀ ਹੈ ਭੈਣ ਚੋ ਉੱਥੇ ਖਿਲਰ ਜਾਂਦੀ ਹੈ, ਉੱਥੇ ਲੰਮੇ ਪੈ ਜਾਂਦੀ ਹੈ। ਫਿਰ ਮੇਰੇ ਤੋਂ ਗੰਦੀਆਂ ਚੀਜ਼ਾਂ ਮੈਂ ਤੁਹਾਨੂੰ ਕਹਿਣਾ ਨਹੀਂ ਚਾਹੁੰਦੀ ਇਸ ਉਮਰ 'ਚ, ਤੁਸੀਂ ਵੱਡੇ ਹੋ ਸਾਡੇ। ਵੱਡੀ ਹੈ ਇਹਦਾ ਮਤਲਬ ਘੱਟੋ ਘੱਟ ਆਪਣੇ ਦਿਮਾਗ ਦਾ ਇਸਤੇਮਾਲ ਕਰ ਲਿਆ ਕਰੋ ਆਂਟੀ ਜੀ। ਰਿਸਪੈਕਟਡ ਕੁੱਕੀ ਭੈਣ ਜੀ, ਤੁਸੀਂ ਦਿਮਾਗ ਦਾ ਇਸਤੇਮਾਲ ਕਰੋ। ਇੱਕ ਵਾਰੀ ਮੇਰੇ ਕਹੇ ਤੇ ਜਾ ਕੇ ਨਾ ਇਸ ਟੋਮੀ ਦੀ, ਇਸ ਭੈਣ ਚੋਦ ਦੀ ਵੀਡੀਓ ਦੇਖ ਲਓ ਜਾ ਕੇ। ਗਾਲਾਂ ਨਾ ਕੱਢੋ, ਗਾਲਾਂ ਨਾ ਕੱਢੋ ਬਈ, ਇਹਨੇ ਕਰਤੂਤਾਂ ਕਰਤੀਆਂ ਏਦਾਂ ਦੀ, ਸਾਲਾ ਮੰਨਣ ਨੂੰ ਤਿਆਰ ਹੀ ਨਹੀਂ ਹੈਗਾ। ਮੈਂ ਇੱਕ ਸਕਰੀਨਸ਼ਾਟ ਜਿਹੜੇ ਲਾ ਰਹੀ ਹਾਂ, ਉਹਨੂੰ ਜਰਾ ਧਿਆਨ ਨਾਲ ਦੇਖੋ, ਉਹਨੂੰ ਪੜੋ। ਮੇਰੀ ਕੀ ਵੀਡੀਓ ਇੰਨੀ ਜ਼ਿਆਦਾ ਨੁਕਸਾਨਦਾਇਕ ਸੀਗੀ, ਇੰਨੀ ਜ਼ਿਆਦਾ ਤਕਲੀਫਦੇਹੀ ਸੀਗੀ ਕਿ ਕੋਈ ਮੇਰੇ ਘਰ 'ਚ ਮੇਰੇ ਬੱਚਿਆਂ ਨੂੰ ਨੁਕਸਾਨ ਪਹੁੰਚਾਉਣ ਦੀ ਗੱਲਾਂ ਕਰੇ, ਐਸਿਡ ਸੁੱਟਣ ਦੀ ਗੱਲਾਂ ਕਰੇ, ਮੈਨੂੰ ਜਾਨੋਂ ਮਾਰਨ ਦੀ ਧਮਕੀਆਂ ਦਿੱਤੀ ਜਾਵੇ, ਚਾਹੇ ਐਜ਼ ਅ ਕਮੈਂਟ। ਮੈਂ ਇਹਨੂੰ ਸੀਰੀਅਸਲੀ ਨਹੀਂ ਲੈ ਰਹੀ, ਲੈਣ ਨੂੰ ਲੈਣਾ ਚਾਹੀਦਾ ਮੈਨੂੰ, ਪਰ ਮੈਂ ਇਹਦੇ ਉੱਤੇ ਗੱਲ ਸਿਰਫ ਇਸ ਲਈ ਕਰ ਰਹੀ ਹਾਂ ਤੁਹਾਡੇ ਸਾਰਿਆਂ ਸਾਹਮਣੇ ਕਿ ਤੁਸੀਂ ਇਹਨਾਂ ਸਾਰਿਆਂ ਦੀ ਨਾ ਕੰਜਰਾਂ ਦੀ ਦਿਮਾਗੀ ਸਥਿਤੀ ਨੂੰ ਥੋੜਾ ਸਮਝੋ। ਇਹ ਇੰਨੇ ਕੁ ਜ਼ਿਆਦਾ ਕਰਪਟ ਹੋ ਚੁੱਕੇ ਨੇ, ਇੰਨੇ ਕੁ ਜ਼ਿਆਦਾ ਨੀਚੇ ਗਿਰ ਚੁੱਕੇ ਨੇ, ਕੁਝ ਵੀ ਕਰ ਸਕਦੇ ਨੇ। ਪਿੱਛੇ ਜਿਹੜੀ ਭੈਣ ਬਣਾਈ ਸੀਗੀ, ਉਹਦੇ ਇਹਨਾਂ ਨੇ ਫੇਕ ਅਕਾਊਂਟ ਬਣਾਏ, ਉਹਦੀ ਬਦਨਾਮੀ ਕੀਤੀ, ਜਗ੍ਹਾ ਜਗ੍ਹਾ ਜਾ ਕੇ ਬਹੁਤ ਕੁਝ ਕੀਤਾ। ਤੇ ਹੁਣ ਇਸ ਤਰ੍ਹਾਂ ਦੇ ਕਮੈਂਟ, ਹੋਰ ਵੀ ਬਥੇਰੀਆਂ ਚੀਜ਼ਾਂ, ਬਥੇਰੇ ਕਮੈਂਟ ਹੈਗੇ ਆ ਬਹੁਤ ਸਾਰੀਆਂ। ਮਤਲਬ ਕਿਆ ਇਹਦੇ ਉੱਤੇ ਮੈਂ ਗੱਲ ਤਾਂ ਕਰ ਰਹੀ ਹਾਂ, ਬਾਕੀ ਜਿਹੜੀਆਂ ਰੋਸਟਰ ਭੈਣਾਂ ਹੈਗੀਆਂ, ਜਿਹੜੀਆਂ ਪਰੇਸ਼ਾਨ ਹੋ ਜਾਂਦੀਆਂ ਕਮੈਂਟਾਂ ਤੋਂ, ਇਦਾਂ ਦੇ ਹੇਟ ਕਮੈਂਟ ਜਦ ਆਉਂਦੇ ਆ, ਤੇ ਮੈਂ ਇੱਕੋ ਹੀ ਗੱਲ ਕਹੂੰਗੀ ਭੈਣੋ, ਤੁਸੀਂ ਤਾਂ ਹਜੇ ਟਰੋਲਿੰਗ ਦਾ ਟੀ ਤੱਕ ਨਹੀਂ ਝੇਲਿਆ। ਟੀ ਇਸ ਤਰ੍ਹਾਂ ਦੇ ਕਮੈਂਟ ਮੈਨੂੰ 3 ਸਾਲ ਪਹਿਲਾਂ ਵੀ ਆਏ ਸੀਗੇ, 3 ਸਾਲ ਪਹਿਲਾਂ ਕਿ 2 ਸਾਲ ਪਹਿਲੇ ਦੀ ਗੱਲ ਹੈ, ਜਦ ਇਹਦਾ ਤੇ ਇਟਲੀ ਵਾਲੇ ਦਾ ਪੰਗਾ ਪਿਆ ਸੀ, ਉਸੇ ਦੌਰਾਨ ਆਏ ਸੀਗੇ ਬਹੁਤ। ਉਦੋਂ ਤਾਂ ਤੈਨੂੰ ਮਰਵਾ ਦੇਣਾ, ਤੈਨੂੰ ਚਕਵਾ ਦੇਣਾ, ਤੈਨੂੰ ਫਲਾਨਾ, ਤੈਨੂੰ ਢਿਮਕਣਾ, ਪਤਾ ਨਹੀਂ ਦੁਨੀਆ ਜਹਾਨ ਦੀਆਂ ਗੱਲਾਂ। ਇਹ ਇੱਥੇ ਮਤਲਬ ਉਹ ਹੁੰਦੀ ਟਰੋਲਿੰਗ ਹੈ। ਹਜੇ ਤਾਂ ਤੁਹਾਨੂੰ ਕਿਸੇ ਨੂੰ ਕੋਈ ਟਰੋਲਿੰਗ ਨਹੀਂ ਹੋ ਰਹੀ, ਜਿਹੜੀ ਮੈਂ ਭੈਣਾਂ ਦੇਖਦੀ ਹਾਂ ਪਰੇਸ਼ਾਨ ਹੁੰਦੀਆਂ, ਮੈਂਟਲੀ ਹਰਾਸ ਕਰਨ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਹੁਣ ਟੋਮੀਆ ਤੇ ਤੇਰੇ ਨਾਲ ਦਾ ਢੀਲਾ ਕੇਲਾ ਤੇ ਉਹ ਮਾਸਟਰ ਜੀ ਹੈ, ਤਿੰਨੋਂ ਜਾਣੇ ਸੋਚੋ, ਜੇ ਇਹਦੇ ਉੱਤੇ ਲੀਗਲ ਕੰਪਲੇਂਟ ਕਰਾ ਦਿੱਤੀ ਤਾਂ ਤੁਹਾਡਾ ਬਚਣਾ ਕੀ ਹੈ? ਇਹ ਕੋਈ ਸਾਈਬਰ 'ਚ ਨਹੀਂ ਆਣਾ, ਇਹ ਮੈਨੂੰ ਧਮਕੀ ਦਿੱਤੀ ਗਈ ਹੈ ਜਾਨ ਤੋਂ ਮਾਰਨ ਦੀ ਮੇਰੇ ਬੱਚਿਆਂ ਨੂੰ, ਮੇਰੇ ਮਾਈਨਰ ਜਿਹੜੇ ਬੱਚੇ ਹੈਗੇ ਆ ਉਹਨਾਂ ਨੂੰ। ਤੁਹਾਡਾ ਬਣਨਾ ਕੀ ਹੈ? ਇੱਕ YouTube ਦੇ ਚੱਕਰਾਂ 'ਚ ਭੈਣ ਦੇ ਲੋੜਿਓ ਤੁਸੀਂ ਇਸ ਲੈਵਲ ਤੱਕ ਗਿਰ ਗਏ ਹੋ।
ਇਸ ਲੈਵਲ ਤੱਕ ਗਿਰ ਜਾਏਗਾ? ਦਰ ਫੱਟੇ ਮੂੰਹ ਤੇਰਾ ਤੇ ਤੇਰੇ ਜੰਮੀ ਦਾ, ਕੀੜੇ ਪੈਣ ਤੇਰੇ ਹਰਾਮ ਦੇ। ਮੈਂ ਕਿਸੇ ਨੂੰ ਕਹਿੰਦੀ ਨਹੀਂ, ਜਦ ਮੇਰੇ ਬੱਚਿਆਂ ਤੇ ਆਏਗਾ ਨਾ, ਮੈਂ ਮਾਂ ਦੀ ਲੰਨ ਦੂੰ ਤੇਰੀ, ਤੇਰੇ ਪੂਰੇ ਟੱਬਰ ਦੇ, ਤੇਰੀ ਗਾਂਡ 'ਚ ਕੀੜੇ ਪੈਣ। ਉਹ ਟੋਪਿਆ ਗੁਰਪ੍ਰੀਤਾ, ਤੇਰੀ ਮਾਂ ਦਾ ਫੁੱਦਾ ਸਾਲਿਆ ਰੰਡੀ ਦੇ ਬੱਚੇ, ਤੇਰੀ ਰਨ ਭੱਜ ਗਈ ਕੁੱਤੇ, ਦੱਸ ਦੇ ਫੁੱਦੀ ਹੋਣ ਦੇ, ਕਿੱਥੇ ਫੁੱਦਾ ਮਰਾਈ ਫਿਰਦਾ ਹੈ। ਔਰ ਉਹ ਹਰਪ੍ਰੀਤ, ਤੇਰੀ ਮਾਂ ਦਾ ਭੋਸੜਾ ਰੰਡੀ ਦੇ ਬੱਚੇ, ਕੀੜੇ ਪੈਣ ਤੁਹਾਡੇ ਤਿੰਨਾਂ ਦੀ ਗਾਂਡਾਂ ਦੇ ਵਿੱਚ। ਮੇਰੇ ਬੱਚਿਆਂ ਦਾ ਕਹੋਗੇ ਧੌਣ ਵੱਢ ਦੂੰ ਮੈਂ। ਉਹ ਜਿਹੜੀਆਂ ਨਿੱਕੀ ਨਿੱਕੀ ਉਹ ਤੋਤੋ ਲਈ ਬੈਠੇ ਆ ਨਾ ਫੁੱਲੋ, ਵੱਢ ਦੇਣੀ ਆ ਤੁਹਾਡੀ, ਜਿਹੜਾ ਜ਼ਿਆਦਾ ਫਰਾਟੇ ਮਾਰਦੇ ਸਾਲੇ ਠਰਕੀ ਕੁੱਤੇ। ਤੁਹਾਡਾ ਬੇੜਾ ਬਹਿ ਜੇ ਕੁੱਤਿਓ, ਕੀੜੇ ਪੈਣ ਤੁਹਾਡੇ ਤਿੰਨਾਂ ਦੇ, ਜਿੰਦੇ ਜੀ ਪੈਣ, ਮਰੋ ਨਾ ਤੁਸੀਂ, 100 ਸਾਲ ਜ਼ਿੰਦਗੀ ਕੱਸ ਕੱਸ ਕੇ ਕੱਟੋ। ਬੇੜਾ ਬਹਿ ਜੇ ਤੁਹਾਡਾ ਕੰਜਰੋ, ਤੁਹਾਡੇ ਪੂਰੇ ਟੱਬਰ ਦਾ ਬਹਿ ਜੇ, ਤੁਹਾਡਾ ਪਹਿਲੇ ਬਹਿਵੇ। ਹਰਾਮ ਦਿਓ ਤੁਸੀਂ ਬੇਔਲਾਦੇ ਹੀ ਰਹੋ, ਤੁਹਾਡੇ ਕਦੀ ਔਲਾਦ ਨਾ ਹੋਵੇ। ਮੇਰੇ ਬੱਚਿਆਂ ਦਾ ਹੈਗਾ, ਮੈਂ ਜਾਨੋਂ ਮਾਰ ਦੂੰ ਤੁਹਾਨੂੰ। ਇਹ ਜਦੋਂ ਪਿੱਛੇ ਉਹਨੇ ਅੰਮ੍ਰਿਤਾ ਨੇ ਗਾਂਡ ਮਰਾਈ ਸੀਗੀ, ਇਹ ਆਈ ਨਾਲ ਇਹ ਤੇਰੀ ਮਾਂ ਦਾ ਫੁੱਦਾ ਤੇਰਾ ਅੰਮ੍ਰਿਤਾ, ਤੇਰੀ ਫੁੱਦੇ 'ਚ ਪੱਸ ਪਵੇ ਕੁੱਤੀਏ ਰੰਡੀਏ। ਭੈਣ ਚੋਦ ਸਾਲੇ, ਜਿਨ੍ਹਾਂ ਦਾ ਕੋਈ ਲੈਣਾ ਦੇਣਾ ਨਹੀਂ ਸਾਲਿਆ। ਤੁਸੀਂ ਮੈਨੂੰ ਬੋਲੋ, ਜੋ ਮਰਜ਼ੀ ਬੋਲੋ, ਗਸ਼ਤੀ ਬੋਲੋ, ਇਹ ਧੰਦੇ ਕਰਦੀ ਆ, ਹੋਟਲ ਜਾਂਦੀ ਆ, ਫਲਾਨਾ ਫਲਾਨਾ ਫਲਾਨਾ, ਜੋ ਮਰਜ਼ੀ ਬੋਲੋ। ਮੈਂ ਅੱਜ ਤੱਕ ਕਿਸੇ ਕਮੈਂਟ ਨੂੰ ਇਦਾਂ ਭੁੜਕ ਕੇ ਰਿਪਲਾਈ ਨਹੀਂ ਕੀਤਾ, ਕਦੇ ਨਹੀਂ ਕੀਤਾ। ਔਰ ਇਹ ਵੀ ਮੈਂ ਰਿਪਲਾਈ ਨਹੀਂ ਕਰਨਾ ਸੀ, ਇਹ ਮੈਂ ਰਿਪਲਾਈ ਨਹੀਂ ਕਰਨਾ ਸੀ। ਇਹ ਮੈਂ ਸਿਰਫ ਤਾਂ ਕਰ ਰਹੀ ਹਾਂ ਤਾਂ ਕਿ ਅੱਜ ਕੱਲ੍ਹ ਜਿਹੜੀਆਂ ਰੋਸਟਰ ਕੁੜੀਆਂ ਹੈਗੀਆਂ, ਉਹਨਾਂ ਨੂੰ ਐਟ ਲੀਸਟ ਪਿਕਚਰ ਕਲੀਅਰ ਹੋਏ ਕਿ ਟਰੋਲਿੰਗ ਕਿਸ ਲੈਵਲ ਤੱਕ ਦੀ ਹੋ ਸਕਦੀ ਹੈ, ਟਰੋਲਰ ਕਿੱਥੇ ਵਾਰ ਕਰਦੇ ਨੇ ਤੇ ਕਿੱਦਾਂ ਮੈਂਟਲੀ ਡਿਸਟਰਬ ਕਰਦੇ ਨੇ, ਡਰਾਉਂਦੇ ਨੇ। ਡਰਾਣਾ ਕੀ ਹੁੰਦਾ? ਇਹ ਹੁੰਦਾ ਤਾਂ ਮੰਨੀ ਆ ਮਾਂ ਚੋਦ ਕੇ ਰੱਖ ਦੋ। ਜੇ ਫੈਮਿਲੀ ਮੈਂਬਰ ਤੱਕ ਦੀ ਗੱਲ ਆਵੇ, ਇਹ ਤਾਂ ਖੱਸੀ ਹੈ। ਇਹ ਤਾਂ ਆਪ ਕਹਿੰਦਾ ਮੇਰੇ ਜੰਮੀ ਹੋਈ ਔਲਾਦ ਨੂੰ ਕਹਿੰਦਾ ਮੇਰੇ ਤਾਂ ਹੈ ਨਹੀਂ, ਮੈਨੂੰ ਤਾਂ ਚਾਹੀਦੀ ਹੀ ਨਹੀਂ, ਮੈਂ ਤਾਂ ਜੇ ਜੀ, ਮੈਂ ਤਾਂ ਉਹ ਜੀ। ਖੱਸੀ ਸਾਲੇ, ਫੁੱਦੀਆਂ ਹੋਣ ਦੇ ਸਾਲੇ ਨਾ ਬੇਔਲਾਦੇ ਕੁੱਤੇ, ਕੀੜੇ ਪੈਣੇ। ਇਸ ਤਰ੍ਹਾਂ ਦੇ ਕਮੈਂਟ ਕਰਨ ਲਈ ਇਹ ਆਈਡੀ ਵੀ ਨਵੀਂ ਬਣਾਈ ਹੈ, ਕੁਛ ਕੇ ਟਾਈਮ ਪਹਿਲੇ ਬਣਾਈ ਆਈਡੀ, ਨਾਲੋਂ ਨਾਲ ਕਮੈਂਟ ਕਰਦਾ। ਹੁਣ ਭੈਣ ਚੋਦੋ ਬੁੰਡ ਪੱਟੀ ਤੇ ਪਤਾਸ਼ੇ ਨਾ ਵੰਡਿਓ, ਹੁਣ ਡਿਲੀਟ ਨਾ ਕਰਿਓ ਆ ਕਮੈਂਟ। ਦੇਖ ਲਓ ਹੁਣ ਜੇ ਹੈਗੇ ਆ ਨਾ ਇੱਕ ਪਿਓ ਦੇ ਤੇ ਇਹ ਕਮੈਂਟ ਡਿਲੀਟ ਨਾ ਕਰਿਓ। ਵੈਸੇ ਹਰਪ੍ਰੀਤ, ਮੈਂ ਇਹਨਾਂ ਦਾ ਨਾਮ ਬਾਰ-ਬਾਰ ਜ਼ਿਕਰ ਪਤਾ ਕਿਉਂ ਕਰ ਰਹੀ ਹਾਂ? ਮੈਨੂੰ ਨਹੀਂ ਪਤਾ ਆਇਓ ਹੈ, ਇਹਨਾਂ ਦੇ ਚਾਹਣ ਵਾਲੇ ਆ ਜਾਂ ਫਿਰ ਕੋਈ ਵੀ ਹੋ ਸਕਦਾ, ਰਾਈਟ? ਪਰ ਮੈਂ ਇਹਨਾਂ ਦਾ ਜ਼ਿਕਰ ਕਿਉਂ ਕਰ ਰਹੀ ਹਾਂ? ਕਿਉਂਕਿ ਹਰਪ੍ਰੀਤ ਦੇ ਮੂੰਹੋਂ ਨਿਕਲਿਆ ਹੋਇਆ।
ਚੱਲ ਰਿੰਪਲ ਦੀ ਲਾ ਲਾ ਨਾ। ਠੀਕ ਹੈ, ਮੈਂ ਰਿੰਪਲ ਨੂੰ ਇੱਕ ਨਹੀਂ, ਘੱਟੋ ਘੱਟ ਮੈਂ 10 ਆਈਡੀਆਂ ਤੋਂ ਸਬਸਕ੍ਰਾਈਬ ਕੀਤਾ ਹੋਇਆ ਵਾ।
ਓਕੇ।
ਘੱਟੋ ਘੱਟ।
ਤੇ ਮੈਨੂੰ ਤਾਂ
ਠੀਕ ਆ।
ਘੱਟੋ ਘੱਟ 10 ਆਈਡੀਆਂ ਕਿਹਾ ਇਹਨੇ, 10 ਆਈਡੀਆਂ ਘੱਟੋ ਘੱਟ। ਵੱਧ ਤੋਂ ਵੱਧ ਕਿੰਨੀਆਂ ਹੋਣੀਆਂ? ਜੇ ਘੱਟ ਇਹਦੇ ਲਈ 10 ਆਈਡੀਆਂ ਨੇ ਤੇ ਵੱਧ ਤੋਂ ਵੱਧ 50 ਹੋਣੀਆਂ ਵੱਧ ਤੋਂ ਵੱਧ। ਹੁਣ ਮੇਰੀ 4 ਆਈਡੀਆਂ ਨੇ। S2R2 main channel ਜਿੱਤੇ ਵੀਡੀਓ ਅਪਲੋਡ ਹੁੰਦੀ ਹੈ, S2R2 short ਜਿੱਥੇ ਸ਼ਾਰਟ ਪਏ ਹੋਏ, ਉਹਨੂੰ ਮੈਂ ਚਲਾਉਂਦੀ ਨਹੀਂ, S2R2 games ਉਹਨੂੰ ਵੀ ਮੈਂ ਨਹੀਂ ਚਲਾਉਂਦੀ, ਤੇ ਇੱਕ ਹੋਰ ਆਈਡੀ ਹੈ ਕੰਜਰਾ, ਉਹਦੀ ਮੈਂ ਡੀਪੀ ਲਾ ਦਾਂਗੀ। ਤੇ ਉਹ ਆਈਡੀ ਰੱਖੀ ਮੈਂ ਜਿੱਥੇ ਮੈਂ ਆਪਣੀ ਵੀਡੀਓ ਸੇਵ ਕਰ ਲੈਂਦੀ ਹਾਂ ਸਾਈਡ ਤੇ ਦੂਜੇ ਪਾਸੇ। ਇਹ ਘੱਟੋ ਘੱਟ ਤਾਂ ਹੈ, ਸਾਨੂੰ ਤਾਂ ਚਾਰ ਆਈਡੀਆਂ ਝਾਤੀਆਂ ਮਾਰਨੀ ਬੜੀ ਮੁਸ਼ਕਿਲ ਹੁੰਦੀ ਹੈ। ਉਦਾਂ ਸ਼ੌਂਕ ਨੂੰ ਦੋ ਚੈਨਲ ਹੋਰ ਬਣਾ ਲਏ ਸੀ, ਗੇਮ ਵੀ ਖੇਲਾਂਗੇ ਨਾਲ ਸ਼ਾਰਟ ਵੀ ਪਾਵਾਂਗੇ, ਲੋੜਾ ਨਹੀਂ ਪਿਆ, ਇੱਕ ਵੀਡੀਓ 'ਚ ਨਹੀਂ ਪੈਂਦਾ ਪਿਆ ਟਾਈਮ ਪੂਰਾ।
ਘੱਟੋ ਘੱਟ ਭੈਣ ਚੋਦ, ਘੱਟੋ ਘੱਟ ਆਇਆ ਵੱਡਾ ਪਲੇ ਬੋਏ ਸਾਲਾ ਘੱਟੋ ਘੱਟ ਦਾ। ਕਿ ਮੇਰੀਆਂ ਤਾਂ 10 ਆਈਡੀਆਂ ਬਣੀਆਂ, ਮੇਰੀਆਂ ਤਾਂ ਫਲਾਨਾ, ਮੇਰੀਆਂ ਤਾਂ ਟਿਮਕਣਾ। ਸੋ ਜੇ ਹਰਪ੍ਰੀਤ ਦੀ 10 ਬਣੀਆਂ, ਗੁਰਪ੍ਰੀਤ ਦੀ ਕਿੰਨੀਆਂ ਹੋਣੀਆਂ, ਰੋਮੀ ਦੀ ਕਿੰਨੀਆਂ ਹੋਣੀਆਂ? ਇਹ ਆਰਾਮ ਦੇ ਬਹਿ ਕੇ ਕਰਦੇ ਕੀ ਆ? ਆਈਓ ਆਪ ਹੀ ਲੱਗੇ ਹੁੰਦੇ ਆ। ਉਹ ਟੋਪਾ, ਉਹ ਢੀਲਾ ਗੇਲਾ ਲਾਈਵ ਦੇ ਵਿੱਚ ਸਾਲਾ 24 ਘੰਟੇ ਜਦ ਲਾਈਵ ਚਾਲੂ ਹੋਏ ਥੱਲੇ ਆਪਣੀ ਲੁੱਲੀ ਵੱਲ ਝਾਤੀ ਮਾਰਦਾ ਹੁੰਦਾ ਹੈ, ਹਾਏ ਖੜੀ ਹੋਈ ਕਿ ਨਹੀਂ, ਖੜੀ ਹੋਈ ਕਿ ਨਹੀਂ, ਖੜੀ ਹੋਈ ਕਿ ਨਹੀਂ। ਇਹ ਤਾਂ ਕੰਮ ਹੈ। ਹੈ ਪੱਲੇ ਤੁਹਾਡੇ ਕੱਲੇ ਰਹਿ ਗਿਆ ਕੁਛ? ਖਸੀਓ ਬੋਲੋ, ਫੁੱਦੀਆਂ ਹੋਣ ਦਿਓ। ਹੈਂ, ਕੀ ਰਹਿ ਗਿਆ ਤੁਹਾਡੇ ਪੱਲੇ? ਪਤਾ ਨਹੀਂ ਕਿੱਥੇ ਕਿੱਥੇ ਕਿਹਨੂੰ ਕਿਹਨੂੰ ਕਿੱਦਾਂ ਕਿੱਦਾਂ ਹਰਾਸ ਕੀਤਾ ਹੋਣਾ। ਇੱਕ ਉਹ ਕੀ ਨਾਮ ਹੈ, ਪੰਜਾਬੀ ਰੋਸ 4x4 ਸ਼ਾਇਦ ਨਾਮ ਹੈ ਚੈਨਲ ਦਾ ਪੂਰਾ ਹੈ। ਤੇ ਉਸ ਕੁੜੀ ਦੀ ਵੀਡੀਓ ਦੇਖ ਕੇ ਮੈਨੂੰ ਲੱਗਦਾ ਉਹਦੇ ਨਾਲ ਵੀ ਤੁਸੀਂ ਕੁਝ ਬਹੁਤ ਗਲਤ ਕੀਤਾ ਵਾ। ਉਹ ਵਿਚਾਰੀ ਖੁੱਲ ਕੇ ਦੱਸ ਨਹੀਂ ਰਹੀ। ਭੈਣੇ, ਜੇ ਤੂੰ ਮੇਰੀ ਵੀਡੀਓ ਦੇਖ ਰਹੀ ਹੈ ਜਾਂ ਉਹਦੇ ਨੌਨ 'ਚ ਕੋਈ ਦੇਖ ਰਿਹਾ, ਗੱਲ ਕਰ। ਇਹਦੀ ਮਾਂ ਚੋਦਣ ਦਾ ਨਾ, ਜਿੰਨੇ ਗਲਤ ਕੀਤਾ ਉਹਦੀ ਮਾਂ ਚੋਦਣ ਦੀ ਜ਼ਿੰਮੇਵਾਰੀ ਮੇਰੀ। ਖੁੱਲ ਕੇ ਗੱਲ ਦੱਸ, ਕੀ ਹੋਇਆ ਤੇਰੇ ਨਾਲ? ਇਹਨਾਂ ਦੀ ਗਾਂਢ ਮਾਰ ਮਾਰ ਕੇ ਐਸੀ ਸੁਜਾਣੀ ਹੈ, ਯਾਦ ਕਰੇਗਾ ਇਹਦਾ ਪੂਰਾ ਟੱਬਰ ਸਾਰਿਆਂ ਦਾ। ਆ ਜਿਹੜੇ ਭੈਣ ਦੇ ਲੋੜੇ ਡੌਨ ਬਣੇ ਫਿਰਦੇ ਆ, ਇਹ ਜਾਣਦੇ ਕਿੱਥੇ ਐ? ਜਦ ਤੱਕ ਮੈਂ ਚੁੱਪ ਐ ਵਧੀਆ ਤੇ ਬਹੁਤ ਵਧੀਆ। ਜੇ ਸਾਲਾ ਇਦਾਂ ਕਰੋਗੇ ਨਾ ਦਾਦਾਗਿਰੀ, ਕੁੜੀਆਂ ਨੂੰ ਤੰਗ ਕਰੋਗੇ, ਪਰੇਸ਼ਾਨ ਕਰੋਗੇ ਕਿਸੇ ਨੂੰ ਵੀ, ਤਾਂ ਮੈਂ ਜੁੱਤੀਆਂ ਤਾਂ ਪੈਣੀਆਂ। ਮੈਂ ਦੁਬਾਰਾ ਕਰਨੀ ਆ ਭੈਣੇ, ਕੁਛ ਵੀ ਕਿਸੇ ਵੀ, ਮੈਂ ਸਾਰੀਆਂ ਭੈਣਾਂ ਨੂੰ ਕਰਨੀ ਆ, ਕਿਸੇ ਵੀ ਭੈਣ ਦੇ ਨਾਲ ਕੁਛ ਵੀ ਇਹਨਾਂ ਨੇ ਗਲਤ ਕੀਤਾ ਹੈ, ਪਲੀਜ਼ ਸ਼ੇਅਰ ਕਰੋ, ਗੱਲ ਸ਼ੇਅਰ ਕਰੋ। ਜੇ ਪ੍ਰੂਫ ਹੈਗੇ ਤਾਂ ਪਲੀਜ਼ ਸ਼ੇਅਰ ਕਰੋ। ਇਹਨਾਂ ਦੀ ਬੁੰਡ ਮਾਰਨ ਦਾ ਜ਼ਿੰਮੇਵਾਰੀ ਮੇਰੀ, ਤੁਹਾਡਾ ਕੋਈ ਵਿੱਚ ਜ਼ਿਕਰ ਨਹੀਂ ਹੋਏਗਾ। ਇਹਨਾਂ ਦੀ ਗਾਂਢ ਮੈਂ ਮਾਰੂੰਗੀ। ਕਿਸੇ ਕੋਲ ਕੁਛ ਵੀ ਹੈਗਾ ਇਹ ਵੇਖ।